ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਜੈ ਭੀਮ, ਜੈ ਭਾਰਤ। ਦਾਸ ਰਾਜਕੁਮਾਰ ਸਾਖੀ। ਜਿਮਨੀ ਚੋਣਾਂ ਜੋ ਜਲੰਧਰ ਦੇ ਵਿੱਚ ਹੋਣ ਜਾ ਰਹੀਆਂ ਨੇ, ਖਾਸ ਤੌਰ ਤੇ ਐਮਐਲਏ ਬਣਾਉਣ ਦੇ ਲਈ ਬਹੁਤ ਸਾਰੀਆਂ ਪਾਰਟੀਆਂ, ਬਹੁਤ ਸਾਰੇ ਲੀਡਰ ਉਸ ਦੇ ਵਿੱਚ ਹਿੱਸਾ ਲੈ ਰਹੇ ਨੇ ਤੇ ਦਾਸ ਵੀ ਨੰਬਰ ਤੇਰਾਂ ਤੇ ਫਲਾਂ ਦੀ ਟੋਕਰੀ ਦੇ ਚੋਣ ਨਿਸ਼ਾਨ ਦੇ ਨਾਲ ਆਪ ਸਭ ਦੇ ਰੂਬਰੂ ਹੋ ਰਹੇ ਨੇ। ਤੇ ਮੈਂ ਬੇਨਤੀ ਕਰਨਾ ਚਾਹਨਾ, ਪੜ੍ਹਾਈ ਦਾ ਮਿਆਰ ਉੱਚਾ ਕਰਨ ਦੇ ਲਈ, ਬਾਕੀ ਦੀਆਂ ਪ੍ਰਸ਼ਾਸਨਿਕ ਜੋ ਸੁੱਖ ਸੁਵਿਧਾਵਾਂ ਤੁਹਾਡੇ ਤੱਕ ਨਹੀਂ ਪਹੁੰਚ ਰਹੀਆਂ ਨੇ, ਉਹਨਾਂ ਨੂੰ ਮੁਕੰਮਲ ਤੌਰ ਤੇ ਤੁਹਾਡੇ ਤੱਕ ਲਿਆਉਣ ਦੇ ਲਈ ਤੇ ਨਾਲ ਹੀ ਨਾਲ ਜਿਹੜੀਆਂ ਸਾਡੀਆਂ ਆਰਥਿਕ ਸਮੱਸਿਆਵਾਂ ਸ਼ਹਿਰ ਦੇ ਵਿੱਚ ਨੇ, ਬੇਰੋਜ਼ਗਾਰੀ ਹੈ, ਉਹਨਾਂ ਨੂੰ ਦੂਰ ਕਰਨ ਦੇ ਲਈ ਮੈਂ ਚਾਹੁੰਦਾ ਕਿ ਸੰਵਿਧਾਨਿਕ ਤੌਰ ਤੇ ਤੁਸੀਂ ਸਾਰੇ ਜਣੇ ਮੇਰਾ ਸਾਥ ਦਿਓ, ਮੇਰੀ ਤਾਕਤ ਵਧਾਓ, ਤਾਂ ਜੋ ਜਲੰਧਰ ਦੇ ਪੂਰੇ ਸ਼ਹਿਰ ਦੇ ਏਰੀਏ ਨੂੰ ਮੈਂ ਸਾਫ਼ ਸੁਥਰਾ ਕਰਵਾ ਸਕਾਂ, ਸੋਹਣਾ ਬਣਾ ਸਕਾਂ ਤੇ ਇਸ ਦੇ ਵਿੱਚ ਹਰ ਇੱਕ ਸੁੱਖ ਸੁਵਿਧਾ ਤੁਹਾਡੇ ਤੱਕ ਪੂਰਨ ਤੌਰ ਤੇ ਸੰਵਿਧਾਨ ਦੇ ਮੁਤਾਬਕ ਲੈ ਕੇ ਆ ਸਕਾਂ। ਤਾਂ ਉਸ ਦੇ ਲਈ ਮੈਨੂੰ ਤੁਹਾਡੀਆਂ ਵੋਟਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਮੈਂ ਚਾਹਾਂਗਾ ਦੋ ਹਜ਼ਾਰ ਤੇਈ ਦੇ ਵਿੱਚ ਜੋ ਤੁਸੀਂ ਯੋਗਦਾਨ ਦਿੱਤਾ ਸੀਗਾ, ਉਸੇ ਤਰ੍ਹਾਂ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਤੁਹਾਡੀਆਂ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪੈਣ, ਤਾਂ ਜੋ ਮੈਂ ਤੁਹਾਡੀਆਂ ਵੋਟਾਂ ਦੇ ਮਿਆਰ ਦੇ ਨਾਲ ਅੱਗੇ ਵੱਧ ਕੇ ਤੁਹਾਡੇ ਲਈ ਕੁਝ ਚੰਗਾ ਕਰ ਸਕਾਂ। ਫਲਾਂ ਦੀ ਟੋਕਰੀ ਚੋਣ ਨਿਸ਼ਾਨ ਜੋ ਕਿ ਨੰਬਰ ਤੇਰਾਂ ਤੇ ਤੇ ਤੁਹਾਡੇ ਹੱਥ ਦੇ ਨਾਲ ਉਸ ਬਟਨ ਨੂੰ ਦਬਾਉਣ ਦੀ ਮੇਰੀ ਅਪੀਲ ਹੈ ਤੁਹਾਨੂੰ ਜੀ। ਬਹੁਤ ਬਹੁਤ ਧੰਨਵਾਦ।